ਹਾਂ ਵੀ ਦੋਸਤੋ, ਵੀ ਬੱਚਿਆਂ ਦਾ ਬਲੌਗ ਪਾਇਆ ਸੀ ਇੱਕ ਦਿਨ ਤੇ ਉਹਨਾਂ ਨੂੰ ਨਾਨਕੇ ਛੱਡ ਕੇ ਆਂਦਾ ਸੀ, ਤੇ ਹੁਣ ਦੋ ਦਿਨਾਂ ਤੋਂ ਜਾਨ ਖਾਈ ਜਾਂਦੇ ਸੀ, ਕਹਿੰਦੇ ਵੀ ਲੈ ਜਾਓ ਸਾਨੂੰ ਆਣ ਕੇ। ਚਾਅ ਵੀ ਛੇਤੀ ਲੱਥ ਜਾਂਦਾ ਨਿਆਣਿਆਂ ਦਾ। ਲਓ ਵੀ ਆਪਾਂ ਪਹੁੰਚ ਗਏ ਆ ਸਹੁਰਿਆਂ ਦੇ ਤੇ ਅੱਜ ਆਪਾਂ ਨਿਆਣਿਆਂ ਨੂੰ ਲੈਣ ਆਏ ਆ। ਤੇ ਮੈਂ ਕਿਹਾ ਚਲੋ ਵੀ ਅੱਜ ਟਾਈਮ ਸੀਗਾ ਤੇ ਅੱਜ ਜਿਹੜਾ ਆ ਨਿਆਣਿਆਂ ਦੇ ਨਾਨਕੇ ਆਣ ਕੇ ਤੇ ਇਹਨਾਂ ਨੂੰ ਲੈ ਆਈਏ, ਕਿਉਂਕਿ ਇਹ ਨਾ ਨਿਆਣੇ ਜਦੋਂ ਵਾਂਢੇ ਚਲ ਜਾਂਦੇ ਆ, ਉੱਥੇ ਜਾ ਕੇ ਕਹਿਣੇ ਨਹੀਂ ਮੰਨਦੇ ਹੈਗੇ। ਨਾ ਤਾਂ ਚੱਜ ਨਾਲ ਕੁਛ ਖਾਂਦੇ ਆ, ਮਰਜ਼ੀ ਨਾਲ ਖਾਂਦੇ ਆ, ਇੱਧਰੋਂ ਉੱਧਰੋਂ ਖਾਈ ਜਾਣੀਆਂ ਚੀਜ਼ਾਂ। ਤੇ ਜਿੱਦਾਂ ਇੱਥੇ ਘਰੇ ਬਹਿ ਕੇ ਹੁਣ ਆਪਣਾ ਟਾਈਮ ਟੇਬਲ ਇੱਕ ਬਣਿਆ ਹੁੰਦਾ, ਤੇ ਜਿੱਦਾਂ ਉਹਨਾਂ ਦੀ ਮੰਮੀ ਵੀ ਆ ਗਈ ਸੀਗੀ ਤੇ ਇਹ ਇਕੱਲੇ ਹੀ ਸੀਗੇ ਨਾਨਕਿਆਂ ਦੇ, ਤੇ ਉਹ ਦੋ ਦਿਨ ਰਹਿ ਕੇ ਆ ਗਏ ਸੀ। ਤੇ ਫਿਰ ਤੈਨੂੰ ਪਤਾ ਹੀ ਆ ਤੁਹਾਨੂੰ, ਨਿਆਣਿਆਂ ਜਿਹੜੇ ਆ ਉਹ ਆਪਣੀਆਂ ਜਿੱਦਾਂ ਮਰਜ਼ੀਆਂ ਕਰਦੇ ਆ, ਉਹ ਫਿਰ ਨਾਨਕਿਆਂ ਦੇ ਲਾਡਲੇ ਹੁੰਦੇ ਆ, ਫਿਰ ਨਾਨਕੇ ਕੁਛ ਜ਼ਿਆਦਾ ਕਹਿੰਦੇ ਨਹੀਂ। ਲਓ ਵੀ ਸਹੁਰਿਆਂ ਦੇ ਘਰ ਕਰ ਲਈ ਆਪਾਂ ਐਂਟਰੀ ਤੇ ਬੱਚਿਆਂ ਨੂੰ ਹੁਣ ਬਾਹਰ ਕੱਢ ਕੇ ਲੈ ਆਂਦਾ। ਮੈਂ ਕਿਹਾ ਰੱਖੋ ਵੀ ਆਪਣਾ ਆਪਣਾ ਸਮਾਨ, ਤੇ ਨਿਮਰਤ ਕਹਿੰਦੀ ਮੂਹਰੇ ਰੱਖਣਾ, ਮੈਂ ਕਿਹਾ ਨਹੀਂ ਨਹੀਂ ਪਿੱਛੇ ਰੱਖ ਲਾ। ਤੇ ਉਹਨੇ ਆਪਣੇ ਗੁੱਡੀਆਂ ਪਟੋਲੇ ਚੱਕ ਲਏ ਆ, ਨਿਆਣਿਆਂ ਨੂੰ ਹੁੰਦਾ ਇਹ ਆਪਣੀ ਬੇਟੀ ਆ ਬਈ, ਜਿਹਦੇ ਹੱਥ 'ਚ ਨੀਲਾ ਫੜਿਆ ਆ ਤੇ ਡੋਲ ਜਿਹੀ ਆ। ਆਪਣੇ ਸਾਲੇ ਦੇ ਨਿਆਣੇ ਆ ਤੇ ਆ ਤਿੰਨੇ ਬਾਕੀ ਜਿਹੜੇ ਆ, ਤੇ ਇਹਨਾਂ ਨੂੰ ਆਪਾਂ ਹੁਣ ਇਹ ਵੀ ਨਾਲ ਹੀ ਆ ਗਏ ਆ ਸਾਡੇ। ਇਹ ਕਹਿੰਦੇ ਅਸੀਂ ਵੀ ਜਾਣਾ ਹੁਣ, ਅਸੀਂ ਉੱਥੇ ਰਹਿ ਕੇ ਆਉਣਾ ਤੁਹਾਡੇ ਪਿੰਡ। ਤੇ ਆਹ ਦੇਖ ਲਓ ਮੁੰਡੇ ਨੇ ਵੀ ਬੈਟ ਬਾਲ ਆਪਣਾ ਚੱਕ ਲਿਆ ਆ। ਤੇ ਮਾੜਾ ਹੋ ਗਿਆ ਉੱਦਾਂ ਨਾਨਕੇ ਜਾ ਕੇ। ਲੋਕੀ ਤਾਂ ਕਹਿੰਦੇ ਹੁੰਦੇ ਨਾਨਕਿਆਂ ਦੇ ਜਾਵਾਂਗੇ ਮੋਟੇ ਹੋ ਕੇ ਆਵਾਂਗੇ, ਤੇ ਉੱਥੇ ਸਾਰੀ ਦਿਹਾੜੀ ਬਸ ਟੈਬ ਦੇਖੀ ਗਿਆ, ਗੇਮਾਂ ਪਤਾ ਨਹੀਂ ਕਿਹੜੀਆਂ ਫਰੀ ਫਾਇਰ ਜਿਹੀਆਂ, ਉਹ ਗੇਮਾਂ ਗੂਮਾਂ ਖੇਡਦੇ ਰਹਿੰਦੇ ਆ, ਤੇ ਉੱਥੇ ਜਾ ਕੇ ਤੇ ਮਾੜੇ ਹੋ ਗਏ। ਤੇ ਚਲੋ ਉਹਨਾਂ ਦਾ ਤਾਂ ਨਹੀਂ ਕਸੂਰ ਆਪਾਂ ਕੱਢਦੇ, ਤੇ ਪਰ ਫੇਰ ਵੀ ਨਿਆਣੇ ਅਲਗਰਜੀ ਕਰ ਜਾਂਦੇ ਆ ਨਾ। ਛਾਲ ਮਾਰ ਕੇ ਮੁੰਡੇ ਨੇ ਤੇ ਲਾਤੀ ਆ ਡਿੱਗੀ, ਤੇ ਮੈਂ ਕਿਹਾ ਹੁਣ ਭਰਾ ਆ ਜਾਓ, ਲੈ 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 ਇਹ ਉਹ ਚੱਕ ਬਾਈ ਤਾਂ ਤੁਰੇ ਫਿਰਦੇ ਨੇ, ਕੋਈ ਨਾ ਕੋਈ ਕਰੀ ਜਾਣਾ ਇਹਨੇ। ਫੌਜਾਂ ਆ ਗਈਆਂ ਤੇ ਗੱਡੀ 'ਚ ਲੱਗੇ ਬਹਿਣ ਬੱਚਾ ਪਾਰਟੀ। ਪਟਕਾ ਨਹੀਂ ਬੰਨਿਆ,
ਬੈਠ ਜਾ ਰਹੇ।
ਗਰਮੀ ਮੰਨਦਾ। ਇਹ ਸਮਰੱਥ ਸਿੰਘ ਆਪਣਾ ਬੇਟਾ, ਤੇ ਇਹ ਆਪਣੇ ਨਿਆਣਿਆਂ ਦੇ ਮਾਮੇ ਦਾ ਮੁੰਡਾ, ਉਹ ਮਾਮੇ ਦੀ ਕੁੜੀ, ਉਹ ਜਿਹੜੀ ਸੀਟ ਉਹਲੇ ਆ, ਆਹ ਵੱਡੀ ਕੁੜੀ ਤੇ ਆਹ ਆਪਣੀ ਬੇਟੀ ਨਿਮਰਤ। ਇਹ ਹਾਂ ਵੀ ਦੱਸੋ ਹੁਣ ਨਾਨਕਿਆਂ ਦੇ ਕੀ ਕੀ ਕੀਤਾ ਦੱਸੋ, ਛੁੱਟੀਆਂ ਕੱਟ ਕੇ ਆਏ ਆ, ਕੀ ਕੀ ਕੀਤਾ ਦੱਸੋ ਵੀ।
ਘੁੰਮਣ ਗਏ ਸੀ।
ਕਿੱਥੇ?
ਹੋਰ ਮਾਮੇ ਦੀ ਹੋਈ ਆ।
ਕੀ?
ਨਨਾਣ।
ਹਾਂ,
ਉਹਨਾਂ ਦੇ ਘਰੇ ਗਏ ਸੀਗੇ ਇੱਧਰ ਚੌਹਾਲ।
ਚੌਹਾਲ ਉਹ ਪਹਾੜਾਂ 'ਚ। ਤੇ ਕਿੰਨੇ ਦਿਨ ਰਹਿ ਗਏ ਆ?
ਉੱਥੇ ਹੀ ਇੱਕ ਰਾਤ।
ਤੇ ਕੀ ਕੀ ਘੁੰਮਿਆ ਉੱਥੇ?
ਉਹ ਕੁਛ ਘੁੰਮੇ।
ਫੇਰ ਵੀ ਦੱਸੋ ਵੀ।
ਪਹਾੜਾਂ ਤੇ।
ਹਾਂ, ਪਹਾੜ ਵੀ ਦੇਖੇ। ਤੇ ਹੋਰ ਕੀ ਇੱਥੇ ਨਿਆ- ਨਾਨਕਿਆਂ ਨੇ ਸੇਵਾ ਕੀ ਕੀਤੀ ਹੈ? ਮੈਨੂੰ ਤਾਂ ਮਾੜੇ ਹੋਏ ਲੱਗਦੇ ਆ, ਕਹਿੰਦੇ ਹੁੰਦੇ ਨਾਨਕਿਆਂ ਦੇ ਜਾਵਾਂਗੇ ਮੋਟੇ ਹੋ ਕੇ ਆਵਾਂਗੇ।
ਪੀਜ਼ੇ ਹੀ ਖਾਦੇ।
ਪੀਜੇ ਖਾਦੇ? ਦੁੱਧ ਦੁੱਧ ਨਹੀਂ ਪਿਲਾਇਆ ਨਾਨਕਿਆਂ ਨੇ?
ਪਿਲਾਇਆ।
ਹਾਂ,
ਪਿਲਾਇਆ।
ਹੋਰ ਹੋਰ ਕੀ ਕੀਤਾ? ਖਰਚਾ ਖੁਰਚਾ ਦੇ ਦਿੰਦੇ ਸੀ?
ਹੈ? ਹੋਰ ਕਿੱਥੇ ਘੁੰਮਣ ਲੱਗ ਗਿਆ? ਹੋਰ ਤਾਂ ਨਹੀਂ ਗਿਆ ਕਿਤੇ? ਹੈ?
ਆਦਮਪੁਰ ਜਾਂਦੇ ਰਿਹਾ ਕੁਛ ਖਾਣ ਪੀਣ, ਇੱਧਰ ਜਾਂਦੇ ਤਾਂ ਪੰਡੋਰੀ ਖਾਣ ਪੀਣ।
ਹੋਰ ਕੀ ਕੀਤਾ? ਖੇਡੇ ਖੇਡੇ ਕਿੰਨਾ?
ਖੇਡੇ ਬਹੁਤ ਖੇਡੇ,
ਲੜੇ ਤੇ ਨਹੀਂ?
ਲੜੇ ਵੀ ਆ।
ਕਿੱਦਾਂ ਲੜੇ, ਕਿੱਦਾਂ? ਹੈ? ਕਿਹਦੇ ਨਾਲ ਲੜੇ?
ਕਿਹਨਾਂ ਨਾਲ?
ਨਿਆਣੇ ਨਾਲ? ਇਹਨਾਂ ਨੂੰ ਪੁੱਛਦਾ। ਨਿਮਰਤਾ, ਸੱਚ ਦੱਸਣਾ, ਲੜਾਈ ਵੀ ਹੋਈ ਆ? ਵੀ ਤੂੰ ਦੱਸ, ਲੜਾਈ ਕਾਹਦੇ ਹੁੰਦੀ?
ਪਤਾ ਕੀ ਹੋਇਆ, ਇੱਕ ਦਿਨ ਅ- ਅਸ- ਅਸੀਂ ਨਾ ਸਾਰੇ ਜਾਣੇ ਖੇਲਦੇ ਪਏ ਸੀ, ਇਹ ਆਇਆ ਵਿੱਚ, ਇਹਨੇ ਮੇਰੇ ਗੋਡੇ ਮਾਰੇ। ਮੈਂ ਇਹਨੂੰ ਕਿਹਾ ਕਿ ਨਾ ਸਰ ਮੈਨੂੰ ਛੇੜ ਨਾ, ਇਹਨੇ ਗੋਡੇ ਮਾਰਤੇ ਜਾਣ ਕੇ। ਇਹ ਫਿਰ ਸਾਡੀ ਦੋਨਾਂ ਦੀ ਲੜਾਈ ਹੋ ਗਈ।
ਫੇਰ?
ਸ- ਮੇਰੀ ਚਾਚੀ ਦੀ ਭੂਆ ਦੀ ਕੁੜੀ ਕਹਿੰਦੀ ਕਿ ਤੁਸੀਂ ਦੋਨੋਂ ਫੈਸਲਾ ਕਰ ਲਓ ਕਿ ਕੌਣ ਪਹਿਲਾਂ ਲੜਿਆ, ਕੌਣ ਨਹੀਂ ਲੜਿਆ।
ਨਹੀਂ, ਉਹ ਸਰਪੰਚ ਸੀ?
ਨਹੀਂ, ਉਹਨੇ ਕਿਹਾ।
ਅੱਛਾ।
ਇਹ ਕਹਿੰਦਾ ਚੱਲ ਠੀਕ ਆ, ਫਿਰ ਕਰ ਲੈਂਦੇ ਆ ਦੋ ਦੋ ਹੱਥ। ਮੈਂ ਕਿਹਾ ਨਹੀਂ ਕਰਨਾ ਲੜਾਈ, ਨਾ ਸੱਟ ਚੋਟ ਵੀ ਲੱਗ ਸਕਦੀ ਆ। ਇਹ ਮੈਂ ਇਹ ਫਿਰ ਫਿਰ ਬਾਅਦ ਚੋਂ ਚਾਚੀ ਨੂੰ ਸਾਰੇ ਜਾਣੇ ਦੱਸਣ ਲੱਗ ਪਏ।
ਹੈਂ।
ਚਾਚੀ ਕਹਿੰਦੀ ਤੁਸੀਂ ਲੜਾਈ ਨਾ ਕਰੋ, ਬਸ ਤੁਸੀਂ ਖੇਲੋ। ਜੇ ਤੁਸੀਂ ਲੜਾਈ ਕੀਤੀ ਨਾ, ਹੁਣ ਮੈਂ ਸਮਰੱਥ ਹੁਣਾਂ ਨੂੰ ਵੀ ਘਰ ਨੂੰ ਭੇਜ ਦੇਣਾ ਆ ਤੇ ਤੁਹਾਨੂੰ ਵੀ ਨਹੀਂ ਕਿਤੇ ਮਾਮੇ ਕੋਲ ਘੁੰਮਣ ਜਾਇਆ ਕਰਨਾ, ਤੁਸੀਂ ਘਰੇ ਬਹਿ ਕੇ ਪੜ੍ਹਾਈ ਕਰਿਆ ਕਰੋਗੇ।
ਤੇ ਇਹ ਇਹ ਇੱਥੇ ਹੋਰ ਕੀ ਕਰਦਾ ਹੁੰਦਾ ਸੀ? ਖੇਡਦਾ ਖੂਡਦਾ ਹੁੰਦਾ ਸੀ?
ਖੇਡ ਚ- ਕਾਕੇ ਮਾਮੇ ਨਾਲ ਖੇਡਦਾ ਹੁੰਦਾ ਸੀਗਾ ਨਾਲ ਜ਼ਿਆਦਾ ਬੈਟ ਬਾਲ। ਇੱਕ ਦਿਨ ਉਹ ਮੇਰਾ ਨਿੱਕਾ ਭਰਾ ਉੱਥੇ ਸਾਹਮਣੇ ਆ ਗਿਆ ਮੋਹਰੇ, ਇਹਨੂੰ ਚੀਜੀ ਦੇਣ, ਉਹ ਇਹਦੇ ਬਾਲ ਲੱਗ ਗਈ ਇੱਥੇ ਛਾਤੀ ਤੇ ਲੱਗੀ।
ਛੋਟੇ ਭਰਾ ਦੇ? ਫੇਰ ਤੁਸੀਂ ਇਹਨੂੰ ਕੁੱਟਿਆ ਨਹੀਂ ਸਮਰੱਥ ਨੂੰ?
ਕੁੱਟਿਆ ਨਹੀਂ, ਇਹ ਇਹ ਲਾਗੇ ਹੀ ਲੱਗਦਾ ਸੀ।
ਇਹ ਦੌੜ ਗਿਆ ਸੀ?
ਹੂੰ।
ਇਹ ਬਚ ਗਿਆ ਹੈ। ਨਿਮਰਤ, ਤੇਨਾਂ ਤਾਂ ਨਹੀਂ ਕੋਈ ਵਾਕਿਆ ਹੋਇਆ ਹੈ?
ਹਾਂਜੀ।
ਤੇਰਾ ਜੀ ਲੱਗਾ? ਕੀ ਕੀ ਕੀਤਾ ਨਾਨਕੇ, ਦੱਸ ਮੈਨੂੰ।
ਬਹੁਤ ਖੁਸ਼।
ਕੀ ਕੀ ਫੇਰ ਵੀ ਦੱਸ ਸਹੀ।
ਚੀਜ਼ਾਂ ਖਾਧੀਆਂ।
ਹੋਰ?
ਮਾਮੇ।
ਹੋਰ ਕੀ ਕੀਤਾ?
ਚਿਪਸ ਖਾਧੇ। ਹਾਂ।
ਬਸ ਚਿਪਸ ਹੀ ਖਿਲਾਏ ਨਾਨਕੇ ਨੇ?
ਰੋਟੀ ਖਿਲਾਤੀ।
ਰੋਟੀ ਵੀ ਖਾਧੀ ਹੈ? ਰੋਟੀ ਵੀ ਖਾਧੀ ਇਹਦੀ ਨਾਨਕਿਆਂ ਨੇ। ਉਹ ਨਿਆਣਕਿਆਂ ਨੂੰ ਭੁੱਖੇ ਰੱਖਣਾ ਸੀ, ਮੁੜ ਕੇ ਅਸੀਂ ਭੇਜਣੇ ਵੀ ਨਹੀਂ। ਸੇਵਾ ਹੋਈ ਤੁਹਾਡੀ ਕਿ ਨਹੀਂ ਹੋਈ ਆ? ਹੈ ਮਲ ਸੇਵਾ ਪਾਣੀ ਕੀਤਾ ਨਾਨਕਿਆਂ ਨੇ, ਖਿਆਲ ਰੱਖਿਆ?
ਪੂਰਾ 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 ਪੂਰਾ।
ਹੈ? ਤੇ ਟੈਬ ਕਿੰਨਾ ਚਿਰ ਦੇਖਿਆ, ਇਹ ਦੱਸ ਮੈਨੂੰ।
ਮੈਂ ਸ਼ਾਮ ਸਵੇਰ ਬਸ।
ਹੈ?
ਸ਼ਾਮ ਨੂੰ ਸਵੇਰ ਨੂੰ।
ਤੇਰੀ ਸ਼ਿਕਾਇਤ ਆਈ, ਕਹਿੰਦੇ ਟੈਬ ਨਹੀਂ ਛੱਡਦਾ ਹੁੰਦਾ ਸੀ।
ਲੈ।
ਲੈ ਕਾ ਤੇ ਦੱਸ, ਮੈਨੂੰ ਪਤਾ ਲੱਗਾ ਹੈ, ਦੱਸ। ਉਹ ਕਿਹੜੀ ਗੇਮ ਖੇਡਦਾ ਹੁੰਦਾ?
Free fire.
ਤੇ ਉਹ ਚ ਕਿੰਨਵੇਂ ਨੰਬਰ ਤੇ ਆ ਤੂੰ?
ਉਹ ਰੈਂਕ ਹੁੰਦੀ ਆ।
ਕਿੰਨੇ ਰੈਂਕ ਤੇ ਆ?
ਮੈਂ ਹੀਰੋ ਇੱਕ।
ਕਿੰਨੇ?
ਹੀਰੋ ਇੱਕ ਤੇ।
ਹੀਰੋ ਇੱਕ ਦਾ ਮਤਲਬ ਹੁੰਦਾ ਪਹਿਲੇ ਨੰਬਰ ਤੇ? ਹਾਂ।
ਜੇ ਰੈਂਕ ਹੁੰਦੀਆਂ ਪਹਿਲਾਂ ਬ੍ਰਾਊਨਜ਼, ਸਿਲਵਰ, ਗੋਲਡ, ਪਲੈਟੀਨਮ, ਪਲੈਟੀਨਮ ਤੋਂ ਬਾਅਦ ਚ ਡਾਇਮੰਡ, ਫਿਰ ਹੀਰੋ ਇੱਕ, ਫਿਰ ਮਾਸਟਰ, ਫਿਰ ਲਾਈਟ ਮਾਸਟਰ, ਫਿਰ ਗ੍ਰੈਂਡ ਮਾਸਟਰ।
ਹਾਂ, ਤੇ ਉਹਦੇ ਵਿੱਚ ਕੁਝ ਜਿੱਦਾਂ ਬ- ਬਣਦੇ ਵੀ ਹੁੰਦੇ, ਡਿਗਰੀ ਵੀ ਮਿਲਦੀ ਕੋਈ ਕਿ ਉਦਾਂ ਹੀ ਮੈਂ ਪੜ੍ਹਾਈ ਹੈ ਇਹ ਕੋਈ ਹੈ?
ਉਹ ਵੱਡੇ ਵੱਡੇ ਯੂਟਿਊਬਰਾਂ ਨੂੰ।
ਇਹ ਪੜ੍ਹਾਈ ਹੈ ਕੋਈ? ਆ ਨਿਆਣੇ ਵੀ ਆਪਾਂ ਲੈ ਕੇ ਚੱਲੇ ਆ ਨਾਲ, ਇਹ ਵੀ ਸਾਡੇ। ਤੁਸੀਂ ਹੁਣ ਸਾਡੇ ਨਾਲ ਰਹਿ ਕੇ ਆਉਣਾ ਨਿਆਣੇ ਹੈ?
ਹਾਂਜੀ। ਹਾਂਜੀ।
ਕਿੰਨੇ ਦਿਨ ਰਹਿਣਾ?
ਦੋ ਦਿਨ।
ਦੋ ਦਿਨ। ਫਿਰ ਲੈਣ ਕਿੰਨੇ ਆਉਣਾ?
ਲੈਣ ਲੈਣ ਨਹੀਂ ਕਿਸੇ ਨੇ ਵੀ ਆਉਣਾ, ਅਸੀਂ ਉਧਰੋਂ ਉਧਰੋਂ ਮੇਰੇ ਮਾਸੜ ਨੇ ਲੈਣ ਆ ਜਾਣਾ, ਉਧਰੋਂ ਉਧਰੋਂ ਅਸੀਂ ਮਾਸੀ ਕੇ ਘਰ ਚੱਲ ਜਾਣਾ।
ਅੱਛਾ, ਮਤਲਬ ਐਤਕੀ ਬਾਂਡੇ ਸਾਰੇ ਘੁੰਮੇ ਆਉਣੇ ਆ।
ਨਾਨੀ ਕੇ ਵੀ ਚੱਲ ਜਾਣਾ ਉਸ ਤੋਂ ਬਾਅਦ ਫਿਰ।
ਨਾਨੀ ਕਾ ਕਿਹੜਾ ਪਿੰਡ ਆ?
ਡਗਾਮ।
ਤੇ ਮਾਸੜ ਕਾ?
ਮਾਸੜ ਕਾ ਨਾਗਰਾ।
ਅੱਛਾ, ਨਾਗਰਾ ਕੇ ਨੂਰ ਮਹਿਲ ਵਾਲ ਜਿਹੜਾ?
ਹਾਂਜੀ।
ਅੱਛਾ, ਉੱਥੇ ਵੀ ਜਾਣਾ ਹੈ। ਤੂੰ ਪੁੱਤ, ਤੈਨੂੰ ਤਾਂ ਨਹੀਂ ਕੁੱਟਿਆ ਭਾ ਨੇ? ਨਹੀਂ ਕੁੱਟਿਆ?
ਕਿਤੇ ਸੀ ਕਾਲ।
ਕਿੱਥੇ ਮਾਰੀਆਂ ਤੇਰੇ? ਕੰਨ ਤੇ? ਕੀ ਗੱਲ ਕੀ ਹੋਈ ਸੀ?
ਇੱਥੇ ਮੈਂ
ਗੱਲ ਕੀ ਹੋਈ ਸੀ?
ਪਤਾ।
ਗੱਲ ਪਤਾ ਹੀ ਨਹੀਂ, ਕੁੱਟ ਐਵੇਂ ਖਾ ਲਈ।
ਪਤਾ ਕੀ ਹੋਇਆ ਸੀ?
ਹਾਂ।
ਇਹ ਨਾ ਬਾਰ-ਬਾਰ ਉਹ ਤੋਂ ਫੋਨ ਖੋਈ ਜਾਂਦੀ ਸੀ।
ਹਾਂ।
ਠੀਕ ਆ, ਬਾਅਦ ਚੋਂ ਮੈਂ ਸ- ਦੋਨਾਂ ਤੋਂ ਖੋਲਿਆ, ਇਹਨੇ ਮੇਰੇ ਮਾਰੀ, ਫਿਰ ਮੈਂ ਇਹਦੇ ਮਾਰਤੀ ਆ।
ਹਾਂ। ਤੂੰ ਬ- ਬਾਹਲਾ ਜ਼ਿਆਦਾ ਬਦਮਾਸ਼ੀਆਂ ਨਹੀਂ ਕਰਨ ਲੱਗ ਪਿਆ ਤੂੰ? ਤੇਰੇ ਰੱਸਾ ਜ਼ਿਆਦਾ ਨਹੀਂ ਤੇਰਾ ਖੁੱਲ ਗਿਆ ਤੇਰਾ ਹੈ? ਤੂੰ ਨਿਆਣਿਆਂ ਨੂੰ ਕੁੱਟਦਾ ਰਹਿਣਾ, ਕੀ ਕਹਿਣਾ ਉਹਨਾਂ ਫੇ?
ਘਰੇ
ਮੈਂ ਇਹਨਾਂ ਨੂੰ ਕਹਿੰਦਾ ਨਹੀਂ, ਉਹਨਾਂ ਉਦਾਂ ਹੀ ਆਪਣੇ ਨੂੰ ਲਾਈ ਜਾਂਦੀ ਆ।
ਮਤਲਬ
ਆਪਣੇ ਵੱਲੋਂ ਲਈ ਹੁੰਦੀ ਤੇ ਮੈਂ ਦਾ- ਫੂਫੂ ਨੂੰ ਦੱਸਦੀ ਨਾ।
ਹਾਂ ਵੀ ਆ ਸ਼ਿਕਾਇਤਾਂ ਸ਼ਕੂਤਾਂ ਲੱਗ ਰਹੀਆਂ ਪੂਰੀਆਂ ਤੇ ਨਿਆਣੇ ਹੁਣ ਚਲੋ ਕੋਈ ਨਹੀਂ, ਤੁਹਾਡਾ ਪਿੰਡ ਜਾ ਕੇ ਫੈਸਲਾ ਕਰਦੇ ਜੀ। ਠੀਕ ਹੈ ਦੋਸਤੋ, ਨਿਆਣਿਆਂ ਨੂੰ ਲੈਣ ਆਏ ਸੀਗੇ, ਮੈਂ ਕਿਹਾ ਚੱਲ ਲੈਣ ਆਉਣ ਦੀ ਵੀ ਵੀਡੀਓ ਪਾ ਦਈਏ। ਸੋ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।